ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ ਦਾ ਆਪਣੇ ਚੈਨਲ ਤੇ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਗੀਤਾਂ ਦੀ ਮਸ਼ੀਨ ਕਰਨ ਔਜਲਾ ਦੇ ਬਾਰੇ। ਕਰਨ ਔਜਲਾ ਦਾ ਜਨਮ ਅਠਾਰਾਂ ਜਨਵਰੀ ਉੱਨੀ ਸੌ ਸਤਾਨਵੇਂ ਨੂੰ ਲੁਧਿਆਣੇ ਦੇ ਘਰਾਲੇ ਪਿੰਡ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਂ ਬਲਵਿੰਦਰ ਸਿੰਘ ਔਜਲਾ ਅਤੇ ਮਾਤਾ ਦਾ ਨਾਂ ਰਜਿੰਦਰ ਕੌਰ ਔਜਲਾ ਸੀ। ਉਹਨਾਂ ਦੇ ਪਰਿਵਾਰ ਵਿੱਚ ਉਹਨਾਂ ਦੇ ਮਾਤਾ-ਪਿਤਾ ਤੋਂ ਇਲਾਵਾ ਉਹਨਾਂ ਦੀਆਂ ਦੋ ਭੈਣਾਂ ਵੀ ਹਨ। ਕਰਨ ਔਜਲਾ ਦੀ ਜ਼ਿੰਦਗੀ ਵਿੱਚ ਪਹਿਲਾ ਮੋੜ ਉਦੋਂ ਆਇਆ ਜਦੋਂ ਉਹਨਾਂ ਦੇ ਪਿਤਾ ਦੀ ਇੱਕ ਸੜਕ ਹਾਦਸੇ ਵਿੱਚ ਮੌਤ ਹੋ ਗਈ। ਉਸ ਸਮੇਂ ਕਰਨ ਔਜਲਾ ਦੀ ਉਮਰ ਸਿਰਫ ਨੌਂ ਸਾਲ ਦੀ ਸੀ। ਕਰਨ ਔਜਲਾ ਹਾਲੇ ਆਪਣੇ ਪਿਤਾ ਦੀ ਮੌਤ ਦੇ ਦੁੱਖ ਤੋਂ ਬਾਹਰ ਨਹੀਂ ਆਏ ਸਨ ਕਿ ਠੀਕ ਪੰਜ ਸਾਲ ਬਾਅਦ ਚੌਦਾਂ ਸਾਲ ਦੀ ਉਮਰ ਵਿੱਚ ਉਹਨਾਂ ਦੇ ਮਾਤਾ ਜੀ ਵੀ ਉਹਨਾਂ ਨੂੰ ਛੱਡ ਕੇ ਚਲੇ ਗਏ। ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਮਾਤਾ ਜੀ ਕੈਂਸਰ ਪੀੜਤ ਸਨ। ਮਾਤਾ ਪਿਤਾ ਦੇ ਜਾਣ ਤੋਂ ਬਾਅਦ ਉਹਨਾਂ ਦੀ ਦੇਖ-ਰੇਖ ਉਹਨਾਂ ਦੇ ਚਾਚਾ ਜੀ ਦੁਆਰਾ ਕੀਤੀ ਗਈ, ਜਿਸ ਦਾ ਜ਼ਿਕਰ ਅਕਸਰ ਉਹ ਆਪਣੇ ਗਾਣਿਆਂ ਵਿੱਚ ਵੀ ਕਰਦੇ ਹਨ। ਕਰਨ ਔਜਲਾ ਨੇ ਆਪਣੀ ਦਸਵੀਂ ਤੱਕ ਦੀ ਪੜ੍ਹਾਈ Nankana Sahib Public Senior Secondary School Ludhiana ਤੋਂ ਕੀਤੀ। ਪੜ੍ਹਾਈ ਦੇ ਨਾਲ-ਨਾਲ ਕਰਨ ਔਜਲਾ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਵੀ ਕਰ ਦਿੱਤੀ ਸੀ। ਉਹਨਾਂ ਦਾ ਲਿਖਿਆ ਪਹਿਲਾ ਗਾਣਾ Range ਉਹਨਾਂ ਨੇ ਜੱਸੀ ਗਿੱਲ ਨਾਲ ਕੀਤਾ, ਜਿਸ ਨੂੰ ਲੋਕਾਂ ਦਾ ਬਹੁਤ ਪਿਆਰ ਮਿਲਿਆ। ਇਸ ਤੋਂ ਬਾਅਦ ਕਰਨ ਔਜਲਾ ਆਪਣੀਆਂ ਭੈਣਾਂ ਕੋਲ ਕੈਨੇਡਾ ਆ ਗਏ ਅਤੇ ਇੱਥੇ ਇਹਨਾਂ ਨੇ ਬਰਨਬੇ ਸਾਊਥ ਸੈਕੰਡਰੀ ਸਕੂਲ ਤੋਂ ਆਪਣੀ ਅਗਲੀ ਪੜ੍ਹਾਈ ਪੂਰੀ ਕੀਤੀ। ਕਰਨ ਔਜਲਾ ਨੇ ਆਪਣੇ ਕਰੀਅਰ ਦਾ ਪਹਿਲਾ ਗਾਣਾ ਸੈੱਲਫੋਨ ਵੀ ਕੈਨੇਡਾ ਵਿਖੇ ਹੀ ਕੀਤਾ, ਜਿਹੜਾ ਕਿ ਬਹੁਤਾ ਫੇਮਸ ਨਾ ਹੋ ਸਕਿਆ, ਪਰ ਕਰਨ ਔਜਲਾ ਨੇ ਇਸ ਨਾਲ ਆਪਣੇ ਕਰੀਅਰ ਦੀ ਸ਼ੁਰੂਆਤ ਕਰ ਦਿੱਤੀ ਸੀ। ਇਸ ਸਮੇਂ ਦੌਰਾਨ ਹੀ ਕਰਨ ਅਤੇ ਪਲਕ ਦੀ ਆਪਸ ਵਿੱਚ ਮੁਲਾਕਾਤ ਹੁੰਦੀ ਹੈ ਅਤੇ ਅਕਸਰ ਲੋਕੀ ਦੱਸਦੇ ਹਨ ਕਿ ਪਲਕ ਨੇ ਕਰਨ ਦੇ ਸਟਰਗਲ ਦੇ ਦਿਨਾਂ ਵਿੱਚ ਕਾਫੀ ਮਦਦ ਕੀਤੀ ਸੀ। ਦੀਪ ਜੰਡੂ ਉਹ ਇਨਸਾਨ ਸਨ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਕਰਨ ਔਜਲਾ ਦੇ ਟੈਲੈਂਟ ਨੂੰ ਪਛਾਣਿਆ। ਕਰਨ ਔਜਲਾ ਦੀ ਕਲਮ ਅਤੇ ਦੀਪ ਜੰਡੂ ਦੇ ਮਿਊਜ਼ਿਕ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਬਹੁਤ ਸੁਪਰ ਹਿੱਟ ਗਾਣੇ ਦਿੱਤੇ, ਜਿਵੇਂ Don't Worry, snake ਅਤੇ ਚਿੱਟਾ ਕੁੜਤਾ। ਇਹਨਾਂ ਗਾਣਿਆਂ ਕਾਰਨ ਹੀ ਕਰਨ ਔਜਲਾ ਨੂੰ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਇੱਕ ਵੱਖਰੀ ਪਛਾਣ ਮਿਲੀ ਅਤੇ ਉਹ ਦੀਪ ਜੰਡੂ ਬਾਈ ਦਾ ਅੱਜ ਵੀ ਬਹੁਤ ਵੱਡੇ ਭਰਾਵਾਂ ਵਾਂਗ ਸਤਿਕਾਰ ਕਰਦੇ ਹਨ। ਹਾਲਾਂਕਿ ਕਰਨ ਔਜਲਾ ਅੱਜ ਕੱਲ੍ਹ ਇਕਵਿੰਦਰ ਸਿੰਘ ਸਹੋਤਾ ਨਾਲ ਕੰਮ ਕਰ ਰਹੇ ਹਨ। ਇੱਕੀ ਉਹ ਇਨਸਾਨ ਹਨ ਜਿਨ੍ਹਾਂ ਨੇ ਵੱਡੇ ਵੱਡੇ ਸਿੰਗਰ ਜਿਵੇਂ ਦਿਲਜੀਤ ਦੋਸਾਂਝ ਤੇ ਸਿੱਧੂ ਮੂਸੇਵਾਲਾ ਨਾਲ ਵੀ ਕੰਮ ਕੀਤਾ ਹੈ। ਇੱਕੀ ਅਤੇ ਕਰਨ ਵੱਲੋਂ ਕੀਤੇ ਗਏ ਗਾਣੇ ਅਕਸਰ ਬਿਲਬੋਰਡ ਤੇ ਛਾਏ ਰਹਿੰਦੇ ਹਨ ਅਤੇ ਇਹਨਾਂ ਗਾਣਿਆਂ ਦੇ ਵਿਊ ਵੀ ਸੈਂਕੜੇ ਮਿਲੀਅਨਾਂ ਵਿੱਚ ਹੁੰਦੇ। ਕਰਨ ਔਜਲਾ ਅਕਸਰ ਕੰਟਰੋਵਰਸੀਆਂ ਤੋਂ ਦੂਰ ਰਹਿੰਦੇ ਹਨ, ਪਰ ਫਿਰ ਵੀ ਛੋਟੀਆਂ-ਛੋਟੀਆਂ ਕੰਟਰੋਵਰਸੀਆਂ ਅਕਸਰ ਉਹਨਾਂ ਦੇ ਨਾਮ ਨਾਲ ਜੁੜ ਜਾਂਦੀਆਂ ਹਨ। ਕਰਨ ਔਜਲਾ ਅਤੇ ਸਿੱਧੂ ਮੂਸੇਵਾਲਾ ਦੀ ਕੰਟਰੋਵਰਸੀ ਕਈ ਸਾਲਾਂ ਤੱਕ ਚੱਲਦੀ ਰਹੀ ਸੀ।
ਅਕਸਰ ਇਹ ਇੱਕ ਦੂਜੇ ਨੂੰ ਆਪਣੇ ਗਾਣਿਆਂ ਦੇ ਜ਼ਰੀਏ ਇੱਕ ਦੂਜੇ ਨੂੰ ਰਿਪਲਾਈ ਕਰਦੇ ਸਨ, ਪਰ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਪਹਿਲਾਂ ਇਹਨਾਂ ਦੋਨਾਂ ਨੇ ਆਪਣੇ ਮਨ ਮੁਟਾਵ ਦੂਰ ਕਰ ਲਏ ਸਨ ਅਤੇ ਸਿੱਧੂ ਬਾਈ ਦੀ ਮੌਤ ਤੋਂ ਬਾਅਦ ਕਰਨ ਔਜਲਾ ਨੇ ਮੂਸੇਵਾਲਾ ਨੂੰ ਟ੍ਰਿਬਿਊਟ ਦੇਣ ਲਈ ਉਹਨਾਂ ਦੇ ਹੱਕ ਵਿੱਚ ਗਾਣੇ ਵੀ ਗਾਏ ਸਨ। ਜੇਕਰ ਕਰਨ ਔਜਲਾ ਦੀ ਨੈਟਵਰਥ ਦੀ ਗੱਲ ਕੀਤੀ ਜਾਵੇ ਤਾਂ ਦਾ ਫਾਈਨੈਂਸ਼ੀਅਲ ਐਕਸਪ੍ਰੈਸ ਅਨੁਸਾਰ ਕਰਨ ਔਜਲਾ ਤਕਰੀਬਨ ਇੱਕ ਸੌ ਅੱਠ ਕਰੋੜ ਦੇ ਮਾਲਕ ਹਨ ਤੇ ਇਹਨਾਂ ਦੀ ਨੈਟਵਰਥ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਜੇਕਰ ਕਰਨ ਔਜਲਾ ਦੀ ਪ੍ਰਾਪਰਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਕੋਲ ਦੁਬਈ ਵਿੱਚ ਇੱਕ ਪੰਜਾਹ ਕਰੋੜ ਦਾ ਵਿਲਾ ਹੈ, ਜਿਹੜਾ ਉਹਨਾਂ ਨੇ ਥੋੜ੍ਹਾ ਸਮਾਂ ਪਹਿਲੇ ਹੀ ਖਰੀਦਿਆ ਸੀ, ਅਤੇ ਉਹਨਾਂ ਕੋਲ ਇੱਕ ਕੈਨੇਡਾ ਵਿੱਚ ਹਾਊਸ ਹੈ ਅਤੇ ਉਹਨਾਂ ਨੇ ਆਪਣੇ ਪਿੰਡ ਵਾਲੀ ਕੋਠੀ ਨੂੰ ਵੀ, ਪੁਰਾਣੀ ਕੋਠੀ ਨੂੰ ਵੀ ਹੁਣ ਨਵੀਂ ਰੈਨੋਵੇਟ ਕਰ ਲਿਆ ਹੈ। ਜੇਕਰ ਕਰਨ ਔਜਲਾ ਦੀ ਕਾਰ ਕਲੈਕਸ਼ਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਕੋਲ ਦੋ ਰੋਲਸ ਰਾਏ ਫੈਂਟਮ ਅਤੇ ਗੋਸਟ ਬਲੈਕ ਹਨ, ਜਿਨ੍ਹਾਂ ਦੀ ਮਾਰਕੀਟ ਕੀਮਤ ਤਕਰੀਬਨ ਵੀਹ ਕਰੋੜ ਦੇ ਕਰੀਬ ਹੈ। ਇਸ ਤੋਂ ਇਲਾਵਾ ਇਹਨਾਂ ਕੋਲ Range Rover, Lamborghini Gallardo, B M W seven series ਅਤੇ ਮਰਸੀਡੀਜ਼ ਬੈਂਜ਼ G sixty three ਗੱਡੀਆਂ ਹਨ ਅਤੇ ਕਰਨ ਔਜਲਾ ਨੂੰ ਮਹਿੰਗੀਆਂ ਘੜੀਆਂ ਪਾਉਣ ਦਾ ਵੀ ਕਾਫੀ ਸ਼ੌਂਕ ਹੈ। ਕਰਨ ਔਜਲਾ ਮਿਊਜ਼ਿਕ ਤੋਂ ਇਲਾਵਾ ਲਾਈਵ ਪਰਫਾਰਮੈਂਸ ਅਤੇ ਕਨਸਰਟਸ ਤੋਂ ਵੀ ਕਾਫੀ ਅੱਛਾ ਪੈਸਾ ਕਮਾਉਂਦੇ ਹਨ ਅਤੇ ਉਹਨਾਂ ਦੇ ਕਨਸਰਟਸ ਇੰਡੀਆ ਤੋਂ ਬਾਹਰ ਵੀ ਪੂਰੇ ਸੋਲਡ ਆਊਟ ਹੁੰਦੇ ਹਨ ਅਤੇ ਇਹਨਾਂ ਕਨਸਰਟਸ ਦੇ ਕੁਝ ਟਿਕਟਾਂ ਦੀ ਕੀਮਤ ਲੱਖਾਂ ਵਿੱਚ ਹੁੰਦੀ ਹੈ। ਇਸ ਤੋਂ ਇਲਾਵਾ ਕਰਨ ਔਜਲਾ ਇੰਡੀਆ ਵਿੱਚ ਸੋਨੀ ਆਡੀਓ ਦੇ ਬ੍ਰਾਂਡ ਐਂਬੈਸਡਰ ਵੀ ਹਨ ਅਤੇ ਉਹ ਸਟੀਕ ਨੂੰ ਇੰਡੀਆ ਵਿੱਚ ਪ੍ਰਮੋਟ ਕਰਨ ਲਈ ਵੀ ਕਾਫੀ ਜ਼ੋਰ ਲਗਾ ਰਹੇ ਹਨ। ਸੋ ਇਹ ਸੀ ਅੱਜ ਦੀ ਜਾਣਕਾਰੀ ਕਰਨ ਔਜਲਾ ਬਾਰੇ। ਉਮੀਦ ਕਰਦਾ ਹਾਂ ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ ਹੋਵੇਗੀ। ਸੋ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।